ਦੋਸਤੋ, ਸਿਆਣਿਆਂ ਨੇ ਸੱਚ ਹੀ ਕਿਹਾ ਆ, ਕਹਿੰਦੇ ਜੇ ਤੁਸੀਂ ਆਪਣੇ ਮੂੰਹੋਂ ਆਪਣੀ ਸਿਫਤ ਕਰਦੇ ਆ ਤਾਂ ਗੱਲ ਕੁਛ ਹੋਰ ਹੁੰਦੀ ਆ, ਜਦੋਂ ਕੋਈ ਦੂਸਰਾ ਤੁਹਾਡੀ ਸਿਫਤ ਕਰੇ ਤਾਂ ਗੱਲ ਕੁਛ ਹੋਰ ਹੀ ਬਣਦੀ ਆ। ਮੌਲਾਨਾ ਨਾਸਰ ਮਦਨੀ ਸਾਹਿਬ ਨੂੰ ਤੁਸੀਂ ਜਾਣਦੇ ਹੋਣੇ ਆ। ਜਦੋਂ ਉਹ ਗੁਰਦੁਆਰਾ ਪੰਜਾ ਸਾਹਿਬ ਗਏ ਤਾਂ ਉੱਥੇ ਜਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਦੇਖ ਕੇ ਉਹ ਜੋ ਹੈਰਾਨ ਹੋਏ ਆ, ਜੋ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਬਾਰੇ ਕਿਹਾ ਤੇ ਕੁਰਾਨ ਬਾਰੇ ਕਿਹਾ, ਇਸ ਵੀਡੀਓ ਵਿੱਚ ਚਲੋ ਅਸੀਂ ਸਾਰੇ ਸੁਣਦੇ ਹਾਂ।
ਅੱਛਾ, ਮੈਂ ਗਿਆ ਪੰਜਾ ਸਾਹਿਬ, ਹਸਨ ਅਬਦਾਲ, ਸ੍ਰੀ ਪੰਜਾ ਸਾਹਿਬ ਸਿੱਖਾਂ ਦਾ ਬੜਾ ਵੱਡਾ ਗੁਰਦੁਆਰਾ ਹੈ। ਉਹਨਾਂ ਦੇ ਇੱਕੀ ਕੁ ਬੰਦੇ ਇੱਥੇ ਇੱਕ ਸੱਚੇ ਸੌਦੇ ਮਰੇ ਸੀ ਨਾ ਟ੍ਰੇਨ ਹਾਦਸੇ 'ਚ, ਤੇ ਮੈਂ ਤਜ਼ੀਅਤ ਕਰਨ ਚਲੇ ਗਿਆ। ਉੱਥੇ ਮੇਰੀ ਫੁੱਫੀ ਰਹਿੰਦੀ ਹੈ ਤੇ ਮੈਂ ਉਧਰ ਗਿਆ ਮਿਲਣ, ਤੇ ਮੈਂ ਆਖਿਆ ਚਲੋ ਮੈਂ ਨਾਲ ਲੱਗ ਕੇ ਤਜ਼ੀਅਤ ਕਰਾਂ। ਉਹ ਜਿਹੜਾ ਉਹਨਾਂ ਦਾ ਗਿਆਨੀ, ਸਾਹੀ ਮੌਲਵੀ ਕਹਿੰਦੇ ਨਾ, ਉਹ ਗ੍ਰੰਥੀ ਤੇ ਗਿਆਨੀ ਕਹਿੰਦੇ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਆਪਣੇ ਅੱਲਾ ਦੇ ਨਾਮ ਤੇ, ਕਹਿੰਦਾ ਅਸੀਂ ਅੱਲਾ ਨੂੰ ਇੱਕ ਮੰਨਦੇ ਹਾਂ। ਉਹਨੇ ਮੈਨੂੰ ਕਿਹਾ, ਉਹਨੇ ਕਿਹਾ ਮੌਲਵੀ ਜੀ ਅਸੀਂ ਅੱਲਾ ਨੂੰ ਇੱਕ ਮੰਨਦੇ ਤੇ ਆਪਣੀ ਕਿਤਾਬ ਦਾ ਉਹਨੇ ਕਿਹਾ ਅਸੀਂ ਅਦਬ ਇੰਨਾ ਕਰਨੇ ਕਿ ਅਸੀਂ ਗ੍ਰੰਥ ਆਪਣੇ ਘਰ 'ਚ ਨਹੀਂ ਰੱਖਦੇ, ਇੱਥੇ ਰੱਖੀਏ ਕਿ ਇਹਦੇ ਹੁੰਦਿਆਂ ਬਾਵਜ਼ੂ ਇੱਥੇ ਬਹਿਣਾ, ਇਹਨੂੰ ਪਿੱਛਾ ਨਹੀਂ ਕਰਨਾ ਤੇ ਘੱਟਾ ਨਾ ਪਵੇ, ਪੱਖੀ ਝੱਲਣੇ ਤੇ ਗੁਰੂ ਜੀ ਨਾਲ ਇਹਦਾ ਕਦਰ ਕਰਨੇ। ਅੱਗੋਂ ਉਹਨੇ ਗੱਲ ਕੀ ਕਹੀ, ਉਹਨੇ ਕਿਹਾ ਮੈਂ ਹੈਰਾਨ ਹੋ ਗਿਆ, ਕਹਿੰਦਾ ਇਹ ਕਿਤਾਬ ਅਸੀਂ ਘਰ 'ਚ ਇਸ ਵਾਸਤੇ ਨਹੀਂ ਰੱਖਦੇ ਕਿ ਜਦੋਂ ਇਹਦੀ ਇੱਜ਼ਤ ਇਹਤਰਾਮ ਨਹੀਂ ਕਰਨਾ, ਇਹਦੀ ਬੇਅਦਬੀ ਹੋਏ ਤੇ ਸਾਡੇ ਮੁਸਲਮਾਨ ਸਾਰਾ ਸਾਲ ਘੱਟਾ ਪੈਂਦਾ ਰਵੇ, ਕਦੀ ਕੁਰਾਨ ਨਹੀਂ ਝਾੜਿਆ, ਰੋਜ਼ਿਆਂ 'ਚ ਨਹੀਂ ਕਈ ਖੋਲਦੇ, ਤੇ ਜਦੋਂ ਇਹਨਾਂ ਨੂੰ ਕਸਮ ਦੀ ਲੋੜ ਪੈਂਦੀ, ਲਿਆ ਕੁਰਾਨ, ਉੱਥੋਂ ਕੁਰਾਨ ਫੜ ਕੇ ਲਿਆਉਣਗੇ, ਆ ਤੈਨੂੰ ਦੋ ਜਹਾਨਾਂ ਦੇ ਬਾਦਸ਼ਾਹ ਦੀ ਮਾਰ ਵੱਜੇ। ਵਾਹ ਬਈ ਵਾਹ, ਕਿਉਂ ਜੀ ਇੰਜ ਹੀ ਹੋ ਰਿਹਾ ਕਿ ਨਹੀਂ? ਮੈਂ ਉਹਨੂੰ ਕਿਹਾ ਵੀ ਤੁਸੀਂ ਅੱਲਾ ਦੇ ਰਾਹ ਤੇ ਕਿੰਨਾ ਦਿੰਦੇ? ਕਹਿੰਦਾ ਅਸੀਂ ਸਾਲ ਬਾਅਦ ਨਹੀਂ ਦਿੰਦੇ, ਹਰ ਮਹੀਨੇ ਦਿੰਦੇ ਤੇ ਦਸ ਪਰਸੈਂਟ ਦਿੰਦੇ, ਅਸੀਂ ਢਾਈ ਪਰਸੈਂਟ ਸਾਲ ਬਾਅਦ ਨਹੀਂ ਦੇ ਸਕਦੇ। ਮੈਂ ਕਸਮ ਉਠਾਨਾ ਹੈ, ਸੁਣ ਲਓ, ਲਾਹੌਰ ਤੇ ਫੈਸਲਾਬਾਦ ਤੇ ਸਿਆਲਕੋਟ ਤੇ ਗੁਜਰਾਂਵਾਲਾ, ਇਹ ਚਾਰ ਜ਼ਿਲ੍ਹਿਆਂ ਤੋਂ ਮੈਂ ਵਾਕਿਫ ਕਿੰਨੇ ਕੁ ਅਮੀਰ ਨੇ, ਮੇਰੀ ਗਲੀ ਗਲੀ 'ਚ ਜਲਸੇ ਹੋਏ ਨੇ। ਇਹ ਚਾਰੇ ਜ਼ਿਲ੍ਹੇ ਇਮਾਨਦਾਰੀ ਨਾਲ ਲੱਖ ਚੋਂ ਢਾਈ ਹਜ਼ਾਰ ਜ਼ਕਾਤ ਕੱਢ ਦੇਣ, ਪਾਕਿਸਤਾਨ 'ਚ ਕੋਈ ਗਰੀਬ ਨਜ਼ਰ ਨਾ ਆਵੇ। ਚਾਰ ਜ਼ਿਲ੍ਹੇ ਗਿਣੇ ਨੇ, ਲਾਹੌਰ, ਫੈਸਲਾਬਾਦ, ਸਿਆਲਕੋਟ, ਗੁਜਰਾਂਵਾਲਾ। ਅਰਬ ਖਰਬਪਤੀ ਅਜੇ ਮੈਂ ਕਰਾਚੀ ਵਿੱਚ ਨਹੀਂ ਲਿਆਂਦਾ, ਜੇ ਕਰਾਚੀ ਲਿਆਵਾਂ ਤੇ ਪਾਕਿਸਤਾਨ ਚ ਜ਼ਕਾਤ ਲੈਣ ਵਾਲਾ ਲੱਭੇ ਕੋਈ ਨਾ, ਲੋਕੀ ਦੂਜੇ ਮੁਲਕਾਂ 'ਚ ਦੇਣ ਲੱਗ ਪੈਣ।
ਇੰਨਾ ਮਾਲ ਹੈ ਪਾਕਿਸਤਾਨ ਦੀ ਆਵਾਮ ਕੋਲ, ਜ਼ਕਾਤ ਨਹੀਂ ਦਿੰਦਾ ਢਾਈ ਪਰਸੈਂਟ। ਮੈਂ ਪਤਾ ਕਿਉਂ ਜਾਂਦਾ ਰਹਿਣਾ ਹਿੰਦੂਆਂ ਸਿੱਖਾਂ ਸਭ ਕੋਲ? ਮੈਂ ਲੋਕਾਂ ਕੋਲ ਸਰਚ ਕਰਨਾ ਹੈ, ਤੁਹਾਡੇ ਮਜ਼ਹਬ 'ਚ ਜ਼ਕਾਤ ਕਿੰਨੀ, ਫਲਾਣੀ ਕਿੰਨੀ, ਕੀ ਕੰਮ ਕਰਦੇ, ਤੇ ਉਹ ਲੈਣੀਆਂ ਚਾਹੀਦੀਆਂ ਚੀਜ਼ਾਂ, ਉਹਨਾਂ ਨੂੰ ਦੱਸਣੀਆਂ ਚਾਹੀਦੀਆਂ ਵੀ ਸਾਡਾ ਮਜ਼ਹਬ ਕੀ ਕਹਿੰਦਾ। ਉੱਥੇ ਮੈਂ ਡਿਸਕਸ ਕੀਤੀ ਘੰਟਾ ਬੈਠ ਕੇ, ਉਹਨਾਂ ਮੈਨੂੰ ਸਾਰਾ ਵਿਜ਼ਿਟ ਕਰਾਇਆ। ਅਸੀਂ ਆਪਣੀ ਮਸਜਿਦ ਦੇ ਵਿੱਚ ਨਹੀਂ ਵੜ ਸਕਦੇ, ਇੱਥੋਂ ਮੈਂ ਉੱਠ ਕੇ ਦੂਜੀ ਮਸਜਿਦ ਤੇ ਜਾ ਕੇ ਐਲਾਨ ਹੀ ਕਰਕੇ ਵਿਖਾਵਾਂ, ਹਜ਼ਾਰ ਰੁਪਈਆ ਇਨਾਮ ਦੇਵਾਂ। ਓਏ ਅਸੀਂ ਤੇ ਇੱਕ ਦੂਜੇ ਦੀ ਮਸਜਿਦ ਚ ਐਲਾਨ ਨਹੀਂ ਕਰ ਸਕਦੇ, ਅਸੀਂ ਇੱਕ ਦੂਜੇ ਕੋਲ ਇਨਫੋਰਮੇਸ਼ਨ ਕੀ ਲੈਣੀ, ਕੀ ਇੱਕ ਦੂਜੇ ਕੋਲ ਇਲਮ ਸਿੱਖਣਾ ਐਸਾ? ਉਹ ਪਹਿਲੇ ਤੁਹਾਡੇ ਵਡਕੇ ਚੰਗੇ ਸੀ, ਪਿੰਡ 'ਚ ਇੱਕੋ ਮਸਜਿਦ ਹੁੰਦੀ, ਸਾਰੇ ਫਿਰਕੇ ਇੱਕੋ ਪਿੱਛੇ ਨਮਾਜ਼ ਪੜ੍ਹਦੇ ਸੀ। ਉਹਨਾਂ ਨੂੰ ਤੁਸੀਂ ਜਾਹਲ ਕਹਿੰਦੇ, ਕਹੀਂ ਕਹਿੰਦੇ ਨੇ ਕਿ ਨਹੀਂ? ਉਹਨਾਂ ਜੀ ਉਹ ਜਾਹਲ ਸੀ, ਜਾਹਲ, ਜਾਹਲ ਵੀ ਨਹੀਂ ਕਹਿਣਾ, ਜਾਹਲ ਕਹਿੰਦੇ ਜਾਹਲ। ਤੇ ਤੁਸੀਂ ਪੜ੍ਹੇ ਲਿਖੇ ਬਾਬੂ ਵੇਖ ਲਓ, M A pass, Land Cruiser, V eight, T X, T Z, Fortuner, B M W, four Audi, Altus, Cultus, ਐਡੀਆਂ ਮਹਿੰਗੀਆਂ ਗੱਡੀਆਂ।